ਹਾਂਜੀ, ਇਹ ਵਾਲੇ ਵੈਲਵਟ ਦਾ ਸੂਟ ਰਹੇਗਾ, ਪੂਰਾ ਸੂਟ ਵੈਲਵਟ ਦਾ ਰਹੇਗਾ, ਨਾਲ ਇਹਦੇ ਸ਼ਾਲ ਬਣਿਆ ਹੋਇਆ ਤੇ ਨਾਲ ਇਹਦੇ ਮੈਚਿੰਗ ਬਾਟਮ ਰਹੇਗੀ ਤੇ ਲੈਸਾਂ ਵਗੈਰਾ ਪ੍ਰੋਪਰ ਲੱਗੀਆਂ ਹੋਈਆਂ ਨੇ। ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ, ਸ਼ਿਪਿੰਗ ਫ੍ਰੀ ਹੈ। ਇਹ ਵਾਲਾ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਵਿਸਕੋਸ ਦਾ ਮਤਲਬ ਕਿ ਸੌਫਟ ਵਾਲੀ ਔਰਗੈਂਜ਼ਾ ਦੀ ਸ਼ਰਟ ਰਹੇਗੀ। ਇਹ ਵਾਲਾ ਪਿਓਰ ਟੈਬੀ ਲਾਈਨਿੰਗ ਦੇ ਵਿੱਚ ਸੂਟ ਰਿਹਾ ਹੈ ਤੇ ਇਹ ਵਾਲਾ ਪਿਓਰ ਕਰੇਪ ਦੇ ਉੱਤੇ ਸੂਟ ਬਣਿਆ ਹੋਇਆ, ਸਲੀਵਸ ਵਰਕ ਆਏਗਾ, ਬਾਟਮ ਵਰਕ ਆਏਗਾ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਇਹਨਾਂ ਦੀ। ਕਲਰ ਆਪਸ਼ਨ ਇਹਦੇ ਵਿੱਚ ਦਿੱਤੀ ਹੋਈ ਹੈ, ਕੋਈ ਵੀ ਕਲਰ ਮੰਗਵਾ ਸਕਦੇ ਹੋ ਘਰ ਬੈਠੇ ਹੋਏ ਤੁਸੀਂ। ਇਹ ਵਾਲਾ ਪਿਓਰ ਡਸ਼ੀਨ ਕਰੇਪ ਦੇ ਵਿੱਚ ਸੂਟ ਰਹੇਗਾ। ਇਹ ਵਾਲੇ ਪਿਓਰ ਨੈਚੁਰਲ ਕਰੇਪ ਦੇ ਵਿੱਚ ਸੂਟ ਰਹਿਣਗੇ ਜੀ। ਇਹ ਤੁਸੀਂ ਸੂਟ ਆਰਡਰ ਕਰ ਸਕਦੇ ਹੋ ਜਾਂ ਤੁਸੀਂ ਆਪਣੀ ਪਸੰਦ ਦੇ ਕਿਸੇ ਵੀ ਕਲਰ ਦੇ ਵਿੱਚ ਇਹਨਾਂ ਨੂੰ ਸੂਟਾਂ ਨੂੰ ਕਸਟਮਾਈਜ਼ ਵੀ ਕਰਵਾ ਸਕਦੇ ਹੋ, ਰੈਡੀ ਕਰਵਾ ਸਕਦੇ ਹੋ ਕਿਸੇ ਵੀ ਕਲਰ ਦੇ ਵਿੱਚ ਵੀ, ਤੇ ਪ੍ਰਾਈਸ ਸੇਮ ਰਹੇਗਾ, ਸ਼ਿਪਿੰਗ ਫ੍ਰੀ ਰਹਿਣ ਵਾਲੀ ਇਹਨਾਂ ਦੀ। ਤੇ ਇਹਨਾਂ ਸੂਟਾਂ ਦੇ ਉੱਪਰ ਸਾਰਿਆਂ ਦਾ ਜੋ ਵੀ ਫੈਬਰਿਕ ਹੈ ਉੱਪਰ ਲਿਖਿਆ ਹੋਇਆ, ਪ੍ਰਾਈਸ ਵੀ ਉੱਪਰ ਮੈਂਸ਼ਨ ਕੀਤੇ ਹੋਏ ਨੇ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ ਆਲ ਇੰਡੀਆ ਦੇ ਵਿੱਚ। ਕਿਤੇ ਵੀ ਘਰ ਬੈਠੇ ਹੋਏ ਤੁਸੀਂ ਆਰਡਰ ਕਰ ਸਕਦੇ ਹੋ ਸੂਟ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਇਹ ਵੈਲਵਟ ਦਾ ਰਹੇਗਾ ਸੂਟ ਤੇ ਆਪਾਂ ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਸਟਿਚ ਕਰਕੇ ਭੇਜਦੇ ਹਾਂ, ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਬਹੁਤ ਹੀ ਘੱਟ ਰੇਟਾਂ ਦੇ ਵਿੱਚ ਹੈਂਡ ਵਰਕ ਦੇ ਸੂਟ ਲੈ ਕੇ ਆਏ ਹਾਂ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ।